ਸੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਇਕੱਠੇ ਹੋਣਾ ਸ਼ੁਰੂ ਹੋ ਗਏ ਨੇ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਵੀ ਜਿੱਦਾਂ ਲਗਾਤਾਰ Sky News Punjab ਤੇ ਸਾਂਝੀਆਂ ਕੀਤੀਆਂ ਨੇ। ਸੋ ਹੁਣ ਇੱਥੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਰਵਿੰਦ ਭਗਵੰਤ ਮਾਨ ਦੇ ਜਿਹੜੇ ਮੀਡੀਆ ਇੰਚਾਰਜ ਨੇ ਬਲਤੇਜ ਪੰਨੂ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਪੰਨੂ ਜੀ।
ਸਤਿ ਸ਼੍ਰੀ ਅਕਾਲ ਜੀ।
ਅਰਵਿੰਦ ਕੇਜਰੀਵਾਲ ਨੂੰ ਕੱਲ੍ਹ ਦੇਰ ਰਾਤ ਗ੍ਰਿਫਤਾਰ ਕਰ ਲਿਆ ਗਿਆ। ਲਗਾਤਾਰ ਜਿਹੜਾ ਇੱਧਰੋਂ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ ਭਾਜਪਾ ਦੇ ਉੱਤੇ ਤੇ ਭਾਜਪਾ ਵਾਲੇ ਕਹਿ ਰਹੇ ਨੇ ਕਿ ਕਿੰਗ ਪਿੰਨ ਨੇ ਉਹ ਸ਼ਰਾਬ ਘੋਟਾਲੇ ਦੇ, ਸੋ ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਵੇਂ ਦੇਖਦੇ ਹੋ ਕਿ ਪਹਿਲਾਂ ਨੌ ਸੰਮਣ ਭੇਜੇ ਗਏ, ਫਿਰ ਅਦਾਲਤ ਦਾ ਰੁਖ ਕੀਤਾ ਗਿਆ, ਫਿਰ ਪੁੱਛਗਿੱਛ ਕੀਤੀ ਗਈ ਤੇ ਅਚਾਨਕ ਹੀ ਜਿਹੜਾ ਦੋ ਘੰਟੇ ਬਾਅਦ ਆ ਕੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਇਹ ਫੈਸਲਾ ਤਾਂ ਅਦਾਲਤ ਨੇ ਕਰਨਾ ਜੀ ਕਿ ਕੌਣ ਕਿੰਗ ਪਿੰਨ ਹੈ, ਕੌਣ ਕੀ ਹੈ। ਉਹ ਭਾਜਪਾ ਵਾਲੇ ਜਿਹੜੇ ਨੇ ਉਹ ਆਪ ਹੀ ਜੱਜ ਬਣੇ ਹੋਏ ਨੇ, ਆਪ ਹੀ ਸਾਰਾ ਕੁਝ ਬਣੇ ਹੋਏ ਨੇ। ਇਸੇ ਕਰਕੇ ਕਈ ਦਿਨ ਪਹਿਲਾਂ ਪ੍ਰੈਸ ਰਿਲੀਜ਼ ਜਿਹੜੀਆਂ ਉਹ ਦੇਈ ਜਾਂਦੇ ਸੀ ਨਾ ਕਿ ਇੱਕ ਵੱਡੇ ਵਿਅਕਤੀ ਦੀ ਗ੍ਰਿਫਤਾਰੀ ਜਿਹੜੀ ਹੋਣੀ, ਉਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ ਜੀ?
ਹੂੰ
ਤੋ ਇਸ ਕਰਕੇ ਇੱਕ ਸਾਜ਼ਿਸ਼ ਹੈ। ਕੇਜਰੀਵਾਲ ਸਾਹਿਬ ਇਕੱਲੇ ਲੀਡਰ ਨੇ ਜਿਹੜੇ ਕਿ ਨਰਿੰਦਰ ਮੋਦੀ ਹੋਰਾਂ ਨੂੰ ਹਰ ਮਾਮਲੇ ਦੇ ਉੱਤੇ ਘੇਰਦੇ ਨੇ, ਇਸ ਵਜ੍ਹਾ ਕਰਕੇ ਉਹਨਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਜੀ।
ਹੂੰ ਕੀ ਲੱਗਦਾ ਕਿ ਮੁੱਖ ਪ੍ਰਧਾਨ ਮੰਤਰੀ ਸਾਹਿਬ ਨੂੰ ਖਤਰਾ ਦਿਖਿਆ ਕਿ ਇਸ ਵਾਰੀ ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਇੱਕ ਇੱਕ ਕਰਕੇ ਹਰ ਇੱਕ ਸੂਬੇ ਦੇ ਵਿੱਚ ਜਿਹੜਾ ਆਪਣੀ ਸਰਕਾਰ ਬਣਾ ਰਹੀ ਹੈ, ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਦੇ ਉੱਤੇ ਇਸ ਲੈਵਲ ਦੀ ਕਾਰਵਾਈ ਕੀਤੀ ਗਈ?
ਦੇਖੋ, ਉਹ ਤਾਂ ਐਵੇਂ ਨਾਰਾ ਲੋਕਾਂ ਨੂੰ ਦਿਖਾਉਣ ਲਈ ਬਣਾ ਰਹੇ ਆ ਨਾ ਕਿ ਚਾਰ ਸੌ ਪਾਰ ਵਾਲਾ।
ਹੂੰ
ਇਹ ਐਗਜ਼ੈਕਟਲੀ ਸਿਚੁਏਸ਼ਨ ਉਹੋ ਜਿਹੀ ਬਣੀ ਹੋਈ ਹੈ ਜਦੋਂ ਇੱਕ ਵਾਰੀ ਇੰਡੀਆ ਸ਼ਾਈਨਿੰਗ ਕੀਤਾ ਸੀਗਾ ਭਾਰਤੀ ਜਨਤਾ ਪਾਰਟੀ ਨੇ, ਉਦੋਂ ਵੀ ਜਿਹੜੀ ਆ ਉਹ ਸਰਕਾਰ ਪਲਟ ਗਈ ਸੀ।
ਹੂੰ
ਤੁਸੀਂ ਦੇਖਣਾ ਇਹਨਾਂ ਨੂੰ ਅਸਲ ਦੇ ਵਿੱਚ ਲਾਲੇ ਜਿਹੜੇ ਪਏ ਹੋਏ ਆ ਉਹ ਢਾਈ ਸੌ ਸੀਟਾਂ ਦੇ ਪਏ ਹੋਏ ਆ, ਕੋਈ ਚਾਰ ਸੌ ਪਾਰ ਨਹੀਂ ਹੋ ਰਿਹਾ।
ਹੂੰ
ਔਰ ਜਿਹੜੀ ਇੰਡੀਆ ਗੱਠਜੋੜ ਆ ਉਹਦੇ ਵਿੱਚ ਜਿਹੜੀ ਸਭ ਤੋਂ ਮਜ਼ਬੂਤ ਕੜੀ ਆ ਉਹ ਅਰਵਿੰਦ ਕੇਜਰੀਵਾਲ ਹੋਰੀ ਨੇ, ਜਿਹੜੇ ਕਿ ਸਿਸਟਮ ਦੇ ਵਿੱਚੋਂ ਗਏ ਨੇ, ਸਾਬਕਾ ਆਫੀਸਰ ਨੇ, ਹਰ ਚੀਜ਼ ਨੂੰ ਜਿਹੜਾ ਉਹ ਸਮਝਦੇ ਨੇ, ਇਸੇ ਕਰਕੇ ਉਹਨਾਂ ਨੂੰ ਟਾਰਗੇਟ ਜਿਹੜਾ ਉਹ ਕੀਤਾ ਗਿਆ।
ਹੂੰ
ਪਰ ਇਹਦਾ ਇੱਕ ਦੂਸਰਾ ਪੱਖ ਇਹ ਹੈ ਕਿ ਇੰਡੀਆ ਗੱਠਜੋੜ ਜਿਹੜਾ ਉਹ ਡਟ ਕੇ ਖੜਾ ਹੋ ਗਿਆ ਕੇਜਰੀਵਾਲ ਸਾਹਿਬ ਦੇ ਨਾਲ ਜੀ।
ਕੀ ਲੱਗਦਾ ਨਹੀਂ ਕਿ ਇੰਡੀਆ ਗੱਠਜੋੜ ਦਾ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਟ੍ਰਾਇਲ ਹੋਇਆ ਸੀਗਾ ਚੰਡੀਗੜ੍ਹ ਦੀਆਂ ਚੋਣਾਂ ਦੇ ਵਿੱਚ, ਸੋ ਚੰਡੀਗੜ੍ਹ ਦੇ ਵਿੱਚ ਪਹਿਲਾਂ ਭਾਜਪਾ ਦਾ ਮੇਅਰ ਲਾਤਾ ਗਿਆ, ਫਿਰ ਸੁਪਰੀਮ ਕੋਰਟ ਤੋਂ ਝਾੜ ਪਈ, ਸੋ ਇਸ ਰਵੱਈਏ ਨੂੰ ਦੇਖਦੇ ਹੋਏ ਵੀ ਐਡਾ ਹਾਰਸ਼ ਸਟੈਪ ਲਿਆ ਗਿਆ?
ਨਹੀਂ, ਇਹੀ ਤਾਂ ਅਸਲ ਦੇ ਵਿੱਚ ਸਵਾਲ ਹੈ ਨਾ, ਇੱਕ ਮੇਅਰ ਦੀ ਚੋਣ ਜਿਹੜਾ ਕਿ ਇੱਕ ਯੂਨੀਅਨ ਟੈਰੀਟਰੀ ਆ, ਇਹ ਉਹ ਵੀ ਬਰਦਾਸ਼ਤ ਨਹੀਂ ਕਰ ਰਹੇ, ਤੇ ਪ੍ਰਧਾਨ ਮੰਤਰੀ ਦੀ ਕੁਰਸੀ ਜਦੋਂ ਜਾਂਦੀ ਤੇ ਉਦੋਂ ਕਿੱਥੇ ਬਰਦਾਸ਼ਤ ਜਿਹੜਾ ਜੀ ਉਹ ਕਰਨਗੇ। ਇਸ ਕਰਕੇ ਚੁਣ ਚੁਣ ਕੇ ਨਿਸ਼ਾਨੇ ਜਿਹੜੇ ਆ ਉਹ ਵਿਰੋਧੀਆਂ ਦੇ ਉੱਤੇ ਲਾਏ ਜਾ ਰਹੇ ਨੇ। ਇਹ ਲੋਕਾਂ ਦੇ ਵਾਸਤੇ ਇੱਕ ਸਮਾਂ ਹੈ ਜਦੋਂ ਕਿ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਕੱਠੇ ਹੋਣ ਤਾਂ ਕਿ ਸੰਵਿਧਾਨ ਬਚਾਇਆ ਜਾ ਸਕੇ।
ਪੰਨੂ ਜੀ, ਜੇਕਰ ਪੰਜਾਬ ਦੀ ਸਥਿਤੀ ਦੇਖੀਏ ਤਾਂ ਲਗਾਤਾਰ ਕਾਂਗਰਸ ਤੇ ਹੋਰ ਅਕਾਲੀ ਦਲ ਇਹ ਕਹਿ ਰਹੀ ਹੈ ਕਿ ਵਿਜੀਲੈਂਸ ਦਾ ਗਲਤ ਇਸਤੇਮਾਲ ਕਰ ਰਹੀ ਹੈ ਪੰਜਾਬ ਸਰਕਾਰ, ਤੇ ਜਦੋਂ ਆਪਾਂ ਸੈਂਟਰ ਵਾਲੀ ਪਾਸੇ ਚਲੇ ਜਾਂਦੇ ਹਾਂ ਤਾਂ ਉੱਥੇ ਈਡੀ, ਸੀਬੀਆਈ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਕੇਂਦਰ ਸਰਕਾਰ ਇਹਨਾਂ ਦਾ ਗਲਤ ਇਸਤੇਮਾਲ ਕਰ ਰਹੀ ਹੈ। ਕੀ ਲੱਗਦਾ ਨਹੀਂ ਸਰਕਾਰੀ ਏਜੰਸੀਆਂ ਸਰਕਾਰ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਗਈਆਂ ਨੇ?
ਨਹੀਂ, ਇਹਨੂੰ ਤੁਸੀਂ ਉਹਦੇ ਨਾਲ ਜੋੜ ਕੇ ਕਿਵੇਂ ਜਿਹੜਾ ਉਹ ਦੇਖ ਸਕਦੇ ਹੋ? ਪੰਜਾਬ ਦੇ ਹਾਲਾਤ ਕੀ ਕੀਤੇ ਪਿਛਲੇ ਸਾਲਾਂ ਦੇ ਦੌਰਾਨ ਸਭ ਨੂੰ ਪਤਾ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਤਾਂ ਇਹਨਾਂ ਤੋਂ ਜਿਹੜੀਆਂ ਉਹ ਲੱਭੀਆਂ ਸੀਗੀਆਂ। ਹੁਣ ਰਾਤ ਜਿਹੜੀ ਸਰਚ ਹੋਈ ਹੈ ਸੱਤਰ ਹਜ਼ਾਰ ਰੁਪਈਆ ਸੀਗਾ ਸਿਰਫ ਕੇਜਰੀਵਾਲ ਸਾਹਿਬ ਦੇ ਘਰੇ, ਉਹ ਵੀ ਈਡੀ ਜਿਹੜੀ ਉਹ ਜਾਣ ਲੱਗੇ ਵਾਪਸ ਕਰ ਗਈ। ਉਹ ਫਕੀਰ ਟਾਈਪ ਦੇ ਸਿਆਸਤਦਾਨ ਨੇ, ਇਹਨਾਂ ਦੇ ਮਹਿਲ ਦੇਖੋ ਤੁਸੀਂ ਕਿੱਡੇ ਕਿੱਡੇ ਛੱਤੇ ਹੋਏ ਨੇ, ਇਹਨਾਂ ਦੇ ਨਾਲ ਤੁਸੀਂ ਕੰਪੇਅਰ ਥੋੜ੍ਹੀ ਉਹਨਾਂ ਨੂੰ ਜਿਹੜਾ ਜੀ ਉਹ ਕਰ ਸਕਦੇ ਹੋ। ਛੇ ਛੇ ਮਹੀਨੇ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ, ਇਸੇ ਕਰਕੇ ਨਾ ਹੋਈਆਂ ਕਿ ਸਬੂਤ ਸੀਗੇ ਜੀ ਮੌਜੂਦ। ਬਾਕੀ ਜਿਹੜੇ ਇਹ ਖੁਸ਼ੀ ਮਨਾਉਣ ਮਨਾ ਰਹੇ ਨੇ ਜਾਂ ਜਿਹੜੇ ਕਹਿ ਰਹੇ ਆ ਕਿ ਇਹ ਚੰਗਾ ਹੋਇਆ, ਉਹਨਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਗਾਂਹ ਜੇ ਉਹ ਆਪਣੇ ਪੁੱਤ ਭਤੀਜਿਆਂ ਨੂੰ ਸੈੱਟ ਕਰਨ ਦੇ ਚੱਕਰ 'ਚ ਫਿਰਦੇ ਆ ਤੇ ਇਲੈਕਸ਼ਨਾਂ ਹੀ ਨਹੀਂ ਹੋਣੀਆਂ ਜੇ ਇਸ ਵਾਰੀ ਦੁਬਾਰਾ ਤੋਂ ਮੋਦੀ ਜਿਹੜੀ ਸਰਕਾਰ ਦੁਬਾਰਾ ਆ ਗਈ ਤਾਂ।
ਪੰਨੂ ਜੀ, ਇੱਕ ਆਖਰੀ ਸਵਾਲ ਲੈ ਲੈਂਦੇ ਹਾਂ ਕਿ ਜਿਹੜੇ ਦਿੱਲੀ ਦੀ ਗਵਰਨਮੈਂਟ ਹੈ ਉਹ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਹੀ ਮੁੱਖ ਮੰਤਰੀ ਰਹਿਣਗੇ, ਜੇਲ੍ਹ 'ਚੋਂ ਬੈਠ ਕੇ ਸਰਕਾਰ ਚਲਾਉਣਗੇ, ਤੇ ਵਿਰੋਧੀ ਧਿਰ ਭਾਜਪਾ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਪਹਿਲਾਂ ਅਸਤੀਫਾ ਦੇਣ, ਫਿਰ ਜਿਹੜਾ ਤੇ ਉਹ ਦਿੱਲੀ ਦਾ ਕੋਈ ਹੋਰ ਨਵਾਂ ਮੁੱਖ ਮੰਤਰੀ ਲਾਇਆ ਜਾਵੇ।
ਦੇਖੋ, ਇਹ ਪਾਰਟੀ ਦਾ ਡਿਸੀਜਨ ਆ, ਉਹ ਮੁੱਖ ਮੰਤਰੀ ਰਹਿਣਗੇ ਤਾਂ ਇਹਦਾ ਮਤਲਬ ਜਿਹੜਾ ਜੀ ਉਹ ਰਹਿਣਗੇ। ਔਰ ਕੋਈ ਕਾਨੂੰਨ ਜਿਹੜਾ, ਸੰਵਿਧਾਨ ਜਿਹੜਾ ਹੈ, ਉਹ ਇਸ ਤਰ੍ਹਾਂ ਨਹੀਂ ਕਹਿੰਦਾ ਕਿ ਤੁਸੀਂ ਸਰਕਾਰ ਨਹੀਂ ਚਲਾ ਸਕਦੇ ਜੇਲ੍ਹ ਦੇ ਵਿੱਚ ਬੈਠ ਕੇ। ਪਰ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਜਿਵੇਂ ਲੇਟ ਨਾਈਟ ਜਿਹੜਾ ਨੋਟਿਸ ਲਿਆ, ਅੱਜ ਉਹਦੇ ਉੱਤੇ ਸੁਣਵਾਈ ਜਿਹੜੀ ਹੋਣੀ ਹੈ, ਉਹ ਅਦਾਲਤਾਂ ਤੋਂ ਪੂਰੇ ਇਨਸਾਫ ਦੀ ਆਸ ਹੈ।
ਇੰਡੀਆ ਗੱਠਜੋੜ ਵੀ ਕੋਈ ਐਕਸ਼ਨ ਲਏਗਾ ਇਸ ਮਾਮਲੇ ਤੇ?
ਇੰਡੀਆ ਗੱਠਜੋੜ ਪੂਰਾ ਡਟ ਕੇ ਜਿਹੜਾ ਜੀ ਉਹ ਖੜਾ। ਰਾਤ ਦਾ ਹੀ ਜੇ ਤੁਸੀਂ ਦੇਖਿਆ ਹੋਵੇ ਗਿਆਰਾਂ ਵਜੇ ਤੋਂ ਅੱਜ ਵੀ ਰਾਹੁਲ ਗਾਂਧੀ ਹੁਰੀ, ਪ੍ਰਿਯੰਕਾ ਗਾਂਧੀ ਹੁਰੀ ਜਿਹੜੇ ਉਹ ਘਰੇ ਜਾ ਰਹੇ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ। ਸਮੁੱਚਾ ਇੰਡੀਆ ਗੱਠਜੋੜ ਜਿਹੜਾ ਉਹ ਇਸ ਵੇਲੇ ਖੜਾ, ਬਲਕਿ ਇੰਡੀਆ ਖੜਾ ਜੀ, ਇੰਡੀਆ ਗੱਠਜੋੜ ਨਹੀਂ, ਇੰਡੀਆ ਖੜਾ ਕੇਜਰੀਵਾਲ ਸਾਹਿਬ ਦੇ ਨਾਲ।
ਜੀ, ਬਹੁਤ ਬਹੁਤ ਧੰਨਵਾਦ ਪੰਨੂ ਜੀ। ਸੋ ਇਹ ਸਨ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਸਮੇਂ ਸਿਰਫ ਅਰਵਿੰਦ ਕੇਜਰੀਵਾਲ ਦੇ ਨਾਲ ਇੰਡੀਆ ਗੱਠਜੋੜ ਨਹੀਂ ਬਲਕਿ ਪੂਰਾ ਇੰਡੀਆ ਖੜਾ ਹੋਇਆ ਹੈ ਤੇ ਸਾਰਾ ਇਲਜ਼ਾਮ ਜਿਹੜਾ ਉਹ ਕੇਂਦਰ ਸਰਕਾਰ ਦੇ ਉੱਤੇ ਮੜ੍ਹਦੇ ਆਏ ਨੇ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਮੋਹਾਲੀ।